ਵੇਖ ਲਓ, ਸਾਰੇ ਹਿੰਦੂ ਵੀ ਖੜੇ ਨੇ ਸਾਡੇ ਨਾਲ।
ਇਹ ਜਵਾਬ ਹੈ ਜੀ ਉਸ ਗੱਲ ਦਾ ਵੀ ਹਿੰਦੂ ਤੇ ਸਿੱਖ ਅਲੱਗ-ਅਲੱਗ ਨੇ। ਇਸ ਤੋਂ ਵੱਧ ਕੇ
ਮੁਸਲਮਾਨ ਵੀ ਆਏ ਇੱਥੇ ਵੀਰ, ਸਾਰੇ ਆਏ, ਧਰਮ
ਸਾਰੇ
ਇੱਥੇ ਸਾਰੇ ਧਰਮਾਂ ਦਾ
ਆਏ।
ਧਰਮ ਆਏ ਨੇ।
ਇਹ ਹੈਗਾ।
ਜਿਵੇਂ ਆਪਾਂ ਦਿੱਲੀ ਜਿੱਤ ਕੇ ਆਏ ਸੀ, ਉਹ ਬੱਚੇ ਨਹੀਂ ਜਿੱਤਣਾ ਸੀ, ਉਹ ਕਿਹੜੀ।
ਜੀ ਅਸੀਂ ਇਹਨਾਂ ਦੇ ਬੜੇ ਰਿਣੀ ਆ ਵੀ ਇਹਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਆ। ਸਾਡਾ ਇੱਕ ਕਿਸਾਨ, ਸਾਡਾ ਸ਼ਹੀਦ ਸ਼ੁਭਕਰਨ ਉਸ ਦਿਨ ਸ਼ਹੀਦ ਹੋਇਆ ਤੇ ਵੀਰਾਂ ਕੋਲੋਂ ਰਿਹਾ ਨਹੀਂ ਗਿਆ, ਤੇ ਵੀਰ ਕਹਿੰਦੇ ਅਸੀਂ ਉਸ ਦਿਨ ਹੀ ਸੋਚ ਲਿਆ ਵੀ ਜੋ ਵੀ ਉੱਤੇ ਨੁਕਸਾਨ ਹੋਇਆ ਅਸੀਂ ਉਹ ਸਾਰੇ ਦੀ ਭਰਪਾਈ ਕਰਾਂਗੇ। ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਇੱਥੇ ਕਿਸਾਨੀ ਦਾ ਧਰਨਾ ਚੱਲ ਰਿਹਾ, ਇਹਨਾਂ ਨੇ ਬੀੜਾ ਲਿਆ ਵੀ ਕੱਲ ਸ਼ਾਮ ਤੱਕ ਜਿੰਨੇ ਵੀ ਟਰੈਕਟਰ ਨੇ ਜਿਨ੍ਹਾਂ ਦਾ ਨੁਕਸਾਨ ਹੋਇਆ, ਚਾਹੇ ਉਹ ਟਾਇਰ ਪਾੜੇ ਨੇ, ਚਾਹੇ ਕਿਸੇ ਦੀ ਬੈਟਰੀ ਦਾ ਕੋਈ ਨੁਕਸ ਹੈ ਜਾਂ ਟੂਪਾਂ ਦਾ ਕੋਈ ਨੁਕਸ ਆ, ਅਸੀਂ ਸਾਰੇ ਟਰੈਕਟਰ ਤਿਆਰ ਕਰਕੇ ਜਿਹੜੀ ਮਨਸ਼ਾ ਨਾਲ ਟਰੈਕਟਰ ਰੋਕ ਕੇ ਗਏ ਸੀ, ਅਸੀਂ ਦਿੱਲੀ ਵੱਲ ਨੂੰ ਇਹ ਟਰੈਕਟਰ ਦੁਬਾਰਾ ਤੋਰਾਂਗੇ।
ਜੋ ਲੋਕ ਕਹਿੰਦੇ ਨੇ ਹਿੰਦੂ।
ਅਸੀਂ ਜੂਸ ਦੀਆਂ ਬੋਤਲਾਂ ਲੈ ਕੇ ਆਏ ਸੀ, ਕੋਲਡ ਡਰਿੰਕ ਦੀਆਂ ਬੋਤਲਾਂ ਲੈ ਕੇ ਆਏ ਸੀ। ਜਦੋਂ ਇਹਨਾਂ ਨੇ ਗੋਲੀਆਂ ਚਲਾਈਆਂ, ਅਥਰੂ ਗੈਸ ਦੇ ਗੋਲੇ ਗੇਰੇ, ਉਦੋਂ ਅਸੀਂ ਬਿਲਕੁਲ ਇੱਥੋਂ 10 ਫੁੱਟ ਦੀ ਦੂਰੀ ਤੇ ਖੜੇ ਸੀ। ਉਹ ਦੇਖ ਕੇ ਸਾਡੀਆਂ ਅੱਖਾਂ 'ਚੋਂ ਪਾਣੀ ਆਇਆ, ਸਾਡੇ ਲੂਹ ਕੰਡੇ ਖੜੇ ਹੋ ਗਏ ਕਿ ਯਾਰ ਇਹ ਤਾਂ ਬਹੁਤ ਧੱਕਾ ਹੋ ਰਿਹਾ, ਹੋ ਇੱਥੇ ਹੀ ਰਿਹਾ। ਉਹਦੇ ਕਰਕੇ ਜਦੋਂ ਅਸੀਂ ਵਾਪਿਸ ਜਾ ਰਹੇ ਸੀ ਤਾਂ ਜਾਂਦੇ ਜਾਂਦੇ ਜਿੰਨੇ ਮੇਰੇ ਦੋਸਤ ਮੇਰੇ ਨਾਲ ਸੀ, ਉਹਨਾਂ ਨੇ ਸਾਰਿਆਂ ਨੇ ਕਿਹਾ ਕਿ ਜੋ ਵੀ ਇੱਥੇ ਕੋਈ ਨੁਕਸਾਨ ਹੋਇਆ ਉਹਦਾ ਆਪਾਂ ਉਪਰਾਲਾ ਕਰਾਂਗੇ, ਤੇ ਅਸੀਂ ਸਾਰੇ ਰਲ ਕੇ ਕਰ ਰਹੇ ਹਾਂ।